ਲੈ ਬਈ ਚਾਚਾ, ਕਿਵੇਂ ਆ?
ਸਤਿ ਸ੍ਰੀ ਅਕਾਲ ਜੀ।
ਸਾਰਾ ਦਿਨ ਚ ਗਾਇਬ ਰਿਹਾ, ਨਿੰਦਰ
ਸਤਿ ਸ੍ਰੀ ਅਕਾਲ ਜੀ।
ਮਿਲੋ ਜੀ ਨਿੰਦਰ ਤੋਂ।
ਪੁੱਜਿਆ ਬਈ ਸਾਡੇ ਕੋਲ।
ਹੋਰ ਬਾਈ Malkeet Bai ਕਿਵੇਂ ਆ?
ਵਾ ਠੀਕ ਆ ਬਾਈ।
ਹਾਂ, ਤੈਨੂੰ ਠੰਡ ਠੰਡ ਜ਼ਿਆਦਾ ਮੰਨਦਾ ਤੂੰ ਵੀ ਥੱਲੇ ਥੱਲੇ ਕੋਟ।
ਹੋਰ ਯਾਰ ਮੈਨੂੰ ਬਹੁਤ ਕਾਲੇ ਨੇ ਜ਼ੋਰ ਲਾਇਆ ਬਾਈ ਜਦੋਂ ਤੂੰ ਮਸ਼ੀਨ ਲਿਆਉਣੀ ਸੀ। ਠੰਡ ਤਾਂ ਦੇਖ ਮੰਨਣੀ ਆ, ਹੁਣ ਮੇਰੀ ਗੱਲ ਤੁਸੀਂ ਮੁੰਡੇ ਖੁੰਡੇ ਆ, ਮੈਂ ਬੁੜਾ ਬੰਦਾ, ਹੁਣ ਠੰਡ ਤਾਂ ਮੰਨਣੀ ਓ ਅਸੀਂ, ਹੈ ਕਿ ਨਹੀਂ?
ਹਾਂ, ਹੋਰ ਸੁਣਾ। ਮੈਂ ਤਾਂ ਕਿਹਾ ਤਾਂ ਤੈਨੂੰ, ਮੈਂ ਗੱਗੇ, ਮੈਂ ਕਾਲੇ ਨੂੰ ਲੈ ਕੇ ਆਈ ਯਾਰ ਪੱਛੇ ਦੁਪਹਿਰ ਇੱਕ ਦਿਨ ਪਹਿਲਾਂ ਹੀ ਕਾਲੇ ਦਾ ਸਿਰ ਖਾ ਕੇ ਰੱਖਿਆ, ਮੈਂ ਕਿਹਾ ਗੱਗੇ ਨੂੰ ਉਹਨਾਂ ਨੂੰ ਲੈ ਕੇ ਆਈ।
ਬਾ ਵਧੀਆ। ਬਹੁਤ ਕਾਲੇ ਨੇ ਫੋਨ ਕਰਿਆ, ਮੈਂ ਕਿਹਾ ਘਰਾਂ ਕੋਈ ਨਹੀਂ ਹੈਗਾ।
ਹਾਂ, ਮੈਂ ਕਿਹਾ ਲੈ ਕੇ ਆਈ ਯਾਰ ਉਹਨਾਂ ਨੂੰ।
ਮੈਂ ਕਿਹਾ ਨਹੀਂ ਮੈਂ ਚੱਲਦਾ, ਕੋਈ ਨਹੀਂ ਘਰਾਂ ਮੈਂ
ਹੋਰ
ਠੰਡ ਬਾਈ ਬਹੁਤ ਹੋ ਗਈ, ਠੰਡ ਬਹੁਤ ਹੋ ਗਈ ਬਾਈ।
ਬਾ ਵਧੀਆ।
ਠੰਡ ਬਾਈ ਕੜਿੱਲ ਕੱਢੇ ਪੈਣਾ, ਠੰਡ ਨੇ ਕੜਿੱਲ ਕੱਢੇ ਪਏ ਆ ਹੁਣ ਤਾਂ।
ਹਵਾ ਸਿਰ ਚ ਨੂੰ ਲੰਘਦੀ, ਸਿਰ ਚ ਨੂੰ।
ਹੁਣ ਨਹੀਂ ਲੋਈ ਉਤਰਦੀ, ਜੇ ਮੋਟਰਸਾਈਕਲ ਪਰ ਤੈਨੂੰ ਲੋਈ ਦੀ ਬਹੁਤ ਫਾਇਦਾ ਹੈ।
ਲੋਈ ਮੋਟਰਸਾਈਕਲ ਊਂ ਉਤਰਦੀ ਹੋਈ ਦੋਈ।
ਬਾਈ ਨਿੱਘ ਰਹਿੰਦਾ ਲੋਈ ਦਾ, ਇਹਦਾ ਫਾਇਦਾ ਬਹੁਤ ਆ।
ਹਾਂ ਨਾ ਨਾ ਸਾਲੇ ਊਂ ਤਾਂ ਬੰਦਾ ਤਾਂ ਲੂਗਾ, ਮੋਟਰਸਾਈਕਲ ਤਾਂ ਲਾਜ਼ਮੀ ਚਾਹੀਦੀ ਹੈ ਇਹ।
ਨਾ ਬਾਈ, ਉਰੇ ਬੈਠੇ ਆ, ਹਵਾ ਫਰਨ ਫਰਨ ਆ ਜਾਂਦੀ ਆ ਫਿਰ।
ਹਾਂ, ਹੁਣ ਮੇਰੀ ਗੱਲ ਸੁਣ, ਆਹ ਠੰਡ ਜੀ ਨਾਲੇ ਬੰਦੇ ਕ- ਕਈ ਊਂ ਨਮੂਨੀਆ ਜਿਹਾ ਹੁੰਦਾ, ਅੱਜ ਚੜ ਗਿਆ, ਪਰਸੋਂ ਨੂੰ ਬੰਦਾ ਮੁੱਕ ਜਾਂਦਾ।
ਮੈਂ ਇਹ ਆਹੀ ਕੁਛ ਹੈ ਤੇ ਕਿਸੇ ਦਾ ਟੈਂਪਰੇਚਰ ਡਾਊਨ ਹੋਊਗਾ, ਕਿਸੇ ਦਾ ਹਾਈ ਹੋਊਗਾ, ਆਹ ਚੱਲਦਾ ਇਹਦਾ ਠੰਡ
ਹਾਂ ਬਸ,
ਹੂੰ, ਸਹੀ
ਮੈਂ
ਹਾਂ ਇਹਦਾ ਬਾਈ ਆਪਣਾ ਬਚਾਓ ਹੀ ਰੱਖੇ।
ਗੱਲ ਹੈ ਜੀ।
ਹਾਂ
ਬਚਾਓ ਹੀ ਬਚਾਓ ਜੀ।
ਇਹ ਕਿਹੜਾ ਹੱਥ, ਇਹ ਕਿਹੜਾ ਬੇਇੱਜ਼ਤੀ ਯਾਰ ਕੋਈ ਹੈ ਕਿ ਨਹੀਂ?
ਲੈ ਲੈ ਹੋਰ
ਇੱਧਰ ਹੀ ਮਿਲੋ ਬੰਦੇ ਨੂੰ ਭਾਈ।
ਸਤਿ ਸ਼੍ਰੀ ਅਕਾਲ ਜੀ।
ਹਾਂ
ਇਹ ਗੁੰਮ ਸਮੇਂ ਬੈਠਾ ਹੈ, ਇਹ ਘੱਟ ਬੋਲਦਾ ਭਾਈ ਥੋੜਾ ਜਿਹਾ
ਬੈਠਾ ਨਹੀਂ ਤਾਂ
ਹਾਂ
ਦੱਲੀ ਆ ਵੀਰੇ,
ਬੋਲਣ ਗਿਆ।
ਹੈਂ।
ਮੂੰਗਫਲੀ ਖਾਈ ਜਾਂਦੇ ਨੇ ਬਿੰਦਰ ਦੀ ਦੁਕਾਨ ਮੂਹਰੇ ਬੈਠੇ।
ਕਰੀਏ ਕਿਆ ਆਪਣਾ ਵਿਹਲੇ ਆ ਹਲੇ, ਕਾ ਕੰਡਾ ਹੁੰਦਾ ਦੇਖ ਲੈ ਸਾਰੀ ਦਿਹਾੜੀ।
ਇਹਦੇ ਬੈਠੇ ਕਿਆ ਕਰੀਏ?
ਬਾਈ ਪਹਿਲਾਂ ਤਾਂ ਸਵੇ- ਸਵੇਰੇ ਨਿਕਲਦੇ ਨਿਕਲਦੇ ਬੰਦੇ ਨੂੰ ਗਿਆਰਾਂ ਵੱਜ ਜਾਂਦੇ ਆ।
ਯਾਰ ਦਿਨੇ ਨਹੀਂ ਪਤਾ ਲੱਗਦਾ ਕਾ ਚਲੀ ਜਾਂਦਾ, ਕਦ ਚੜਦਾ ਕਾ ਛਿਪ ਜਾਂਦਾ।
ਲੋਕ ਕਿਆ ਮਿਲ ਸਾਡਾ ਦੂਆ ਜੂਤਾ ਲਾਹੂ ਪੀਤਾ ਪਿਆ, ਚਾਰ ਦਿਨ ਹੋ ਗਏ ਗਏ ਨੂੰ, ਇੱਕ ਟਰੈਲੀ ਚਾਰ ਦਿਨ ਹੋ ਗਏ ਫਸੀ ਨੂੰ ਉੱਥੇ ਹੁਣ।
ਫੇਰ ਅੱਛਾ, ਮੋਰਿੰਡੇ ਮਿਲ ਦਾ ਤਾਂ ਬਹੁਤਾ ਬੁਰਾ ਹਾਲ ਹੋ ਗਿਆ ਨਾ।
ਹੋਈ ਉਹੀ ਗੱਲ ਹੈ,
ਉਹ ਜ਼ਿਆਦਾ ਬਹੂੰਗਾ ਤੇ ਬਾਲਣ ਬੁਲਣ ਮੁੱਕਿਆ ਉੱਥੇ ਹੈਂ।
ਬਾਲਣੇ ਮੁੱਕਿਆ ਵਾ, ਹੋਰ ਕਿਆ ਉੱਥੇ।
ਦੱਸ ਐਡੀ ਮਿੱਲ ਨੂੰ
ਦੱਸ ਯਾਰ,
ਅਗਲੇ ਬਾਅਦ।
ਬਾਲਣ ਨਹੀਂ ਮਿਲਿਆ।
ਉਹਦੀ ਟੀਮ ਨਹੀਂ ਬਣਦੀ ਯਾਰ ਉਹਦੀ।
ਨਹੀਂ, ਐਡੀ ਮਿੱਲ ਨੂੰ ਬਾਲਣ ਨਹੀਂ ਮਿਲਿਆ।
ਇਹ ਬਾਈ ਰਿਪੇਅਰ ਹੋਣੀ ਚਾਹੀਦੀ ਪਹਿਲਾਂ ਸਾਰੀ ਦੀ।
ਯਾਰ ਸਾਡੇ ਸਿਰ ਪਰ ਕਮਾਉਂਦੇ ਆ ਇਹ, ਅਸੀਂ ਉਹ ਖੜੇ ਆ ਉੱਥੇ।
ਜਾਂ ਹੁਣ ਆਪਾਂ ਤੂੰ ਦੇਖ, ਤੂੰ ਜਾਂ ਮਸ਼ੀਨ ਚਲਾਉਂਗਾ ਪੂਰੀ ਰਿਪੇਅਰ ਕਰੂੰਗਾ ਫੇਰ ਤਾਂ ਹੀ ਸੁੱਖ ਪਾਉਂਗਾ ਸੀਜ਼ਨ 'ਚ।
ਹਾਂ, ਤਾਂ ਹੀ ਜੇ ਹੁਣ ਕਰੂੰ, ਜੇ ਕਰੂੰਗੇ ਨਹੀਂ ਉਹਨੇ ਕਿਆ ਕਰਨਾ।
ਜਾਂ ਕੋਈ ਕਰਨਾ ਹੀ ਨਹੀਂ ਕੁਛ, ਉਹਨੇ ਖੜਨਾ ਹੀ ਆ ਬਾਈ, ਹੈ ਕਿ ਨਹੀਂ?
ਸਹੀ ਗੱਲ ਆ।
ਖੜੀ ਆ ਅਗਲੀ ਫਿਰ ਕਿਆ।
ਆਹ ਕੰਮ ਸਾਡੇ ਮਿਲਦਾ ਏ ਨਾਲੇ।
ਬਹੁਤਾ ਮਾੜਾ ਹਾਲ ਹੋ ਗਿਆ ਸਰਕਾਰ ਦਾ, ਜਿਹੜੇ ਹਿਸਾਬ ਹੋ ਗਿਆ ਬਾਨਵੇਂ ਐਮ ਐਲ ਏ ਤਾਰੇ ਤੇ ਲੋਕਾਂ ਨੇ ਵੀ ਕੋ- ਕ- ਧੂੜ ਕੱਢਣੀ
ਹੋਰ ਲੈ
ਪੱਟੀ ਮਿਸ ਜਮਾਂ ਹੀ ਪੱਟੀ ਮਿਸ ਕਰਤੀ।
ਚਾਹੀਦੀ ਹੈ ਇਹਨਾਂ ਨੂੰ, ਜਮਾਂ ਹੀ ਖਤਮ ਹੋ ਗਈ ਕਹਾਣੀ।
ਹਾਂ
ਸ਼ਰਮ ਕਰਤੇ ਸਭ ਪਾਰਟਨਰ ਥੱਲੇ ਗਏ ਇਹ।
ਹੂੰ, ਦੂਏ ਉਹ ਖਾਂਦੇ ਤੇ ਚਲੋ ਜੇ ਖਾਂਦੇ ਤੇ ਕੰਮ ਵੀ ਕਰੀ ਜਾਂਦੇ ਤੇ ਆਹ ਕੰਮ ਨੀ।
ਹਾਂ ਨਾ ਹੋ ਤਾਂ ਕਰਦੇ ਵੀ ਥੇ। ਹਾਂ
ਹੁਣ ਤੇ ਜੀਰੀ ਦੇ ਲਾ ਕਿਵੇਂ ਰੁਲੀ ਆ।
ਹੋਰ ਅੱਜ ਆ ਗੰਨਾ ਵੀ ਰੋਲਣ ਵਾਲੇ ਕੰਮ ਆ ਯਾਰ।
ਹੈਂ ਬਾਈ, ਆਪਣੇ ਤਾਂ ਵਿਕ ਵੀ ਗਈ ਐਮਪੀ ਚ ਵਿਚਾਰੇ ਘਰਾਂ ਭਰੀ ਬੈਠੇ ਆ ਜੇ।
ਫੇਰ
ਤੇ ਜਿਹੜੇ ਚਾਰ ਹਜ਼ਾਰ ਰੁਪਏ ਰੇਟ ਦਾ ਬਾਸਮਤੀ ਦਾ ਬੱਤੀ ਤੇਤੀ ਸੌ ਰੁਪਏ ਰੇਟ ਰਹਿ ਗਿਆ, ਪੰਜ ਪੰਜ ਹਜ਼ਾਰ ਰੁਪਏ ਬਾਸਮਤੀ ਸਤਾਰਾਂ ਅਠਾਰਾਂ।
ਹੋਰ ਆਪਣੇ ਵੀ ਤਾਂ ਘੱਟ ਗਿਆ ਹੋਣਾ ਹੁਣ, ਮੈਂ ਕਹਿੰਦਾ ਸੀਜ਼ਨ ਨਾਲ ਤਾਂ ਘੱਟ ਗਿਆ ਹੋਣਾ ਇੱਧਰ।
ਹਾਂ, ਬੱਤੀ ਤੇਤੀ ਸੌ ਰੁਪਏ ਰੇਟ ਮਿਲਦਾ ਹੈ। ਉਹ ਵਿਚਾਰੇ ਹੈ ਨਾ ਪਹਿਲਾਂ ਹੀ ਜਿਵੇਂ ਹੁਣ ਆ ਹੁਣ ਜਿਹੜੇ ਆਪਾਂ ਕਹਿੰਦੇ ਨੇ ਇੱਥੇ ਘਰਾਂ ਬੈਠੇ ਵੀ ਕਿਸਾਨ ਅੰਦ- ਮ- ਪਾਗਲ ਹੋ ਗਏ, ਤੀਏ ਦਿਨ ਚੱਕ ਕੇ ਬੋਰੀ ਬਿਸਤਰਾ ਬਹਿ ਜਾਂਦੇ ਉੱਥੇ। ਬਾਈ ਸੱਚੇ ਬਹਿਨੇ ਆ ਇਹ।
ਬਹਿ ਜਾਂਦੇ ਆ। ਹੋਰ
ਹੁਣ ਅਸੀਂ ਤਾਂ ਹਾਲਾਤ ਦੇਖਦਾ ਬਾਈ ਐਮਪੀ 'ਚ ਕੋਈ ਉੱਥੇ ਅੱਗੇ ਮੰਡੀ ਨਹੀਂ ਹੈਗੀ ਕੋਈ ਬਾਈ, ਕੁਛ ਨਹੀਂ Malkeet Bai.
ਹਾਂ
ਆਹੋ ਫਿਰ
ਫਸਲ ਵੱਢਣੀ, ਘਰ ਲਿਆਉਣੀ ਆ, ਪੱਖਾ ਤੈਂ ਲਾਉਣਾ, ਕੋਈ ਸਰਕਾਰੀ ਸਹੂਲਤ ਨਹੀਂ ਹੈਗੀ ਉੱਥੇ।
ਫੇਰ ਅੱਛਾ ਫੇਰ
ਹਾਂਜੀ, ਪ੍ਰਾਈਵੇਟ ਆ ਬ- ਬਾਣੀਏ ਆ, ਦਸ ਬਾਣੀਏ ਆਉਂਦੇ ਆ, ਮੁੱਠੀ ਭਰ ਕੇ ਸਿੱਟਤੀ, ਲੈ ਵੀ ਚੱਕ ਇੰਨੇ ਨੂੰ, ਉਹ ਦੂਏ ਨੇ ਪੰਜ ਪਾਤੇ, ਤੀਏ ਨੇ ਦਸ ਪਾਤੇ, ਬਸ ਹੋ ਗਈ ਬੋਲੀ।
ਬਾ ਹੋ ਗਈ। ਚੱਲ ਬਾਈ
ਮੱਕੀ ਹੁਣ ਤੂੰ ਹਿਸਾਬ ਲਾ ਲਾ, ਇੱਕ ਸਾਰ ਮੱਕੀ ਬੀਜੀ ਸਾਰੀ, ਜਿੰਨੀ ਵੀ ਮੱਕੀ ਐਮਪੀ ਦੇ ਵਿੱਚ ਵਿਕੀ ਆ, ਵੀ ਕਿਸੇ ਦੀ ਤੇਰਾਂ ਸੌ, ਕਿਸੇ ਦੀ ਚੌਦਾਂ ਸੌ, ਕਿਸੇ ਦੀ ਪੰਦਰਾਂ ਸੌ, ਕਿ ਜਿੱਦਾਂ ਟਰਾਲੀਆਂ ਘੱਟ ਜਾਣੀਆਂ ਉਦੋਂ ਦੋ ਹਜ਼ਾਰ।
ਹਾਂ, ਫੇਰ ਆਹੋ ਫਿਰ
ਕਿ ਦੱਸ ਉੱਥੇ ਕਿਆ ਕਰੂਗਾ ਮਾੜਾ ਬੰਦਾ ਵਿਚਾਰਾ, ਜਿਹਨੇ ਘਰ ਦਾ ਖਰਚ ਚਲਾਉਣਾ, ਉਹ ਕਿੱਧਰ ਨੂੰ ਜਾਊਗਾ? ਉਹ ਤਾਂ ਵੇਚੂਗਾ ਹੀ।
ਉਹ ਪੰਗਾ ਤਾਂ ਉਹਦਾ ਹੀ ਆ ਬਾਈ, ਹੈ ਕਿ ਨਹੀਂ?
ਹਾਂ, ਤਕੜਾ ਤਾਂ ਰੱਖ ਲੂ ਅੰਦਰ।
ਹੋਰ ਯਾਰ ਹੁਣ ਚੌਲ ਤੂੰ ਦੇਖ ਲੈ ਕਿੰਨੇ ਕਿੰਨੀ ਕਹਿੰਦੇ ਬਾਸਮਤੀ ਦਾ ਰੇਟ ਤੂੰ ਬਾਈ ਤੇਈ ਸੌ ਦੱਸਦਾ, ਬੱਤੀ ਸੌ ਸੌ ਤੈਨੂੰ ਪੈਕਟ ਪੈ ਕੇ ਸੌ ਰੁਪਏ ਮਿਲਦੀ ਆ ਦੁਕਾਨ ਤੇ ਲੈਣ ਚੱਲ ਜਾ ਹੁਣ, ਚੱਲ ਜਾ ਚਾਹੇ ਤੂੰ ਲੈਣ, ਸੌ ਰੁਪਏ ਮਿਲਣੀ ਤੈਨੂੰ।
ਹੂੰ ਬੱਤੀ ਸੌ। ਹਾਂ, ਕਿਆ ਖੱਟੂਗਾ? ਮਿਲਣੀ ਆ, ਮਿਲਣੀ ਆ ਵੀਰੇ, ਮਿਲਣੀ ਆ। ਮੈਂ ਕਹਿੰਦਾ ਆ ਇੱਕ ਨਵੀਂ ਉਹ ਗੱਲ ਸੁਣੀ ਆ, ਜਿਹੜੇ ਤੋਰੀਆਂ ਸੁੱਕ ਜਾਂਦੀਆਂ ਆਪਾਂ ਸਿੱਟ ਦਿੰਦੇ ਆ।
ਹਾਂ
ਇੱਕ ਬੰਦੇ ਨੇ ਕਿਤੇ ਮੈਨੂੰ ਫੋਟੋ ਭੇਜੀ, ਕਹਿੰਦਾ ਬਾਈ ਆਹ ਦੇਖ ਲਓ ਤੋਰੀਆਂ, ਕਹਿੰਦਾ ਤੁਹਾਡੇ ਇੱਥੇ ਦੂ- ਵਿਕਦੀਆਂ ਨਹੀਂ ਆ ਕੈਨੇਡਾ, ਪਤਾ ਨੀ ਕਿੱਥੇ ਆ ਬਾਈ ਉਹ।
ਹਾਂ,
ਉਹ ਕਹਿੰਦਾ ਇੱਥੇ ਡੇਢ ਸੌ ਰੁਪਈਏ ਦਾ ਭਾਂਡੇ ਮਾਂਜਣ ਨੂੰ ਬੁਰਸ਼ ਤੇ ਕੋ ਤੋਰੀ ਜਾਲੀ ਹੀ ਨਹੀਂ ਹੁੰਦੀ ਵਿੱਚ, ਡੇਢ ਸੌ ਰੁਪਈਏ ਦੀ ਦੱਸੋ ਮੌਲ ਦੇ ਵਿੱਚ।
ਤੋਰੀ ਦਾ ਆ ਜਾਲੀ ਹੁੰਦੀ ਤੇ
ਪਹਿਲਾਂ ਆਪਣੇ ਹੀ ਬਾਹਰ ਤੇ ਹੁੰਦੇ ਤੇ ਪਹਿਲਾਂ।
ਹਾਂ, ਡੇਢ ਸੌ ਦੀ। ਇੱਥੇ ਆਪਾਂ ਕਹਿੰਦਾ ਕੋਠੇ 'ਤੇ ਰੱਖਦੇ ਬੰਨ੍ਹਦੇ ਹੋਏ ਵੇਚ।
ਜਿਹੜੇ ਨਾਲੇ ਦਾ ਗੱਲ ਤਾਂ ਕਿਹੜੀ ਹੈ, ਉਹ ਠੀਕ ਆ, ਉਹ ਜਾਲੀ ਹੈ।
ਹਾਂ ਬਾਈ, ਆਹ ਦੇ ਲਾ ਹੁਣ ਤੂੰ ਅੱਗੇ ਗੰਨੇ ਦੀਆਂ ਬੋਰੀਆਂ ਵੀ ਤਾਂ ਵਿਕਦੀਆਂ, ਇਹ ਬਹੁਤ ਮਹਿੰਗੀਆਂ ਵਿਕਦੀਆਂ, ਗ੍ਰਾਮਾਂ 'ਚ ਵਿਕਦੀਆਂ ਉਹ, ਜਿੰਨੇ ਦਾ
ਹੂੰ ਹੋਰ
ਹੂੰ।
ਆਪਣਾ ਕੁਆਂਟਲ ਦਿੰਦੇ ਆ।
ਇਹੀ ਕੰਮ ਹੋਣਾ ਜੇ ਇਹੀ ਹਾਰ ਰਹੇ ਨਾ, ਇਹੀ ਕੰਮ ਹੋਣਾ।
ਹੂੰ ਉਹ ਪਤਾ ਕਿਆ ਏ ਬਾਈ,
ਜਿਹੜੇ ਕਹਿੰਦੇ ਆ ਨਾ ਵੀ ਕਿਸਾਨ ਬੈਠਾ,
ਹਾਂ,
ਹਾਂ ਜਿਹੜੇ ਕਹਿੰਦੇ ਨਾ ਹੁਣ ਕਹਿੰਦੇ ਪਾਗਲ ਆ
ਜੇ ਬਾਈ ਜੇ ਬੈਠਾ ਤਾਂ ਹੀ ਕੰਮ ਲੋਟ ਹੈ।
ਤਾਂ ਹੀ ਲੋਟ ਹੈ, ਨਹੀਂ ਤੇ ਦੇਖੀ ਕਿਆ ਬਣਨਾ।
ਬਾਈ ਜੀ, ਮੈਂ ਤੁਹਾਨੂੰ ਹੁਣ ਕਹਿੰਦਾ ਇੱਕ ਗੱਲ ਕਹਿਣਾ, ਜਿਹੜੇ ਹੁਣ ਕਹਿੰਦੇ ਨਾ ਵੀ ਸਦਾਈਆਂ ਰੋਜ਼ ਹੀ ਬੋਰੀ ਬਿਸਤਰਾ ਚੱਕ ਕੇ ਉੱਥੇ ਬਹਿ ਜਾਣਾ, ਵਿਹਲੇ ਆ, ਇਹ ਕਿਸੇ ਦੇ ਮੋਹਰੇ ਨੂੰ ਚੱਕਰ 'ਚ ਨਹੀਂ ਬੈਠੇ।
ਹਾਂ, ਕਿਆ ਉਹ ਨਹੀਂ ਬੈਠੇ ਤੇ।
ਹੁਣ ਕਿੰਨੇ ਜੀਟੀ ਰੋਡ ਕੱਢਤੇ, ਕਿੱਡੇ ਕਿੱਡੇ ਜੀਟੀ ਰੋਡ ਕੱਢਤੇ punjab 'ਚ ਨੂੰ।
ਹਾਂ ਹਾਂ
ਆਹ ਨੰਬਰ ਤੋਂ ਮੁੱਦਾ ਹੋਰ ਆ, ਨਹਿਰ ਪੱਕੀ ਹੋਣ ਲੱਗੀ।
ਹਾਂ, ਨਹਿਰ ਵੀ ਲੱਗੀ ਪੱਕੀ ਹੋਣ
ਹਾਂ, ਨਹਿਰ ਪੱਕੀ ਹੁਣ
ਹੈਂ, ਦੱਸ ਕ- ਕਿੰਨਾ ਲੈਵਲ ਘਟਣਾ ਪਾਣੀ ਦਾ ਆਪਣਾ।
ਕਹਿੰਦੇ। ਹੋਰ
ਘਟਨਾ ਘਟਨਾ ਕਾਤੇ ਖਤਮ ਹੋ ਜਾਣਾ ਲੈਵਲ, ਉਹ ਪਾਣੀ ਦੇ ਹੇਠਾਂ ਜਾਂਦਾ ਪਾਣੀ ਉਹਦਾ ਸਾਰਾ ਯਾਰ, ਖਤਮ ਹੈ।
ਹਾਂ ਨਹੀਂ ਚੱਲ ਇੱਕ ਹੌਲ ਹੁਣ ਤਾਂ ਹੁਣ ਧਰਤੀ 'ਚ ਪਾਣੀ ਜਾਂਦਾ।
ਯਾਰ ਨਹਿਰ ਦੇ ਨਾਲ ਨਾਲ ਨਾ ਉੱਪਰ ਪੱਖੇ ਚੱਲਦੇ, ਡੰਡੇ ਮਣਾ ਮਾਰਦੇ ਤੇ ਪਾਣੀ।
ਹਾਂ ਬਾਈ, ਇੱਕ ਲਫ- ਇੱਕ ਇੱਕ ਹੋਰ ਆ ਨਾ,
ਆਹੋ ਯਾਰ, ਪੱਕੀ ਹੋ ਗਈ, ਪਾਣੀ ਨਹੀਂ ਜਾਣਾ ਧਰਤੀ 'ਚ
ਸੇਮ ਹੈ।
ਇੱਕ ਇੱਕ ਲਿਫਾਫੇ ਪਾਉਂਦੇ ਥੱਲੇ, ਕਾਲਾ ਜਿਹਾ ਲਿਫਾਫਾ ਪਾਉਂਦੇ ਪਹਿਲਾਂ।
ਥੱਲੇ,
ਮੋਟਾ ਸਾਹਿਬ, ਬਹੁਤ ਮੋਟਾ, ਬਹੁਤ ਮੋਟਾ, ਐਡਾ ਮੋਟਾ ਐਡਾ।
ਹਾਂਜੀ, ਇਹੋ ਜਿਹਾ ਲਿਫਾਫਾ,
ਵੀ ਪਾਣੀ ਜਾਵੇ ਨਾ ਧਰਤੀ 'ਚ ਨੂੰ।
ਹੂੰ
ਧਰਤੀ ਤੇ ਜਮੀ ਖਤਮ ਕਰਨ ਨੂੰ ਫਿਰਦੇ ਆ।
ਲੈ ਲਓ।
ਸਿਸਟਮ ਕਿਹੜਾ ਹੋ ਗਿਆ ਹੁਣ।
ਹੂੰ
ਲੋਕ ਉਹਨਾਂ ਨੂੰ ਐ ਵੀ ਲੋਕ ਉਧਰ ਕਿਸਾਨ ਧਰਨੇ ਚੱਲ ਜੇ ਪਏ ਆ, ਇੱਧਰ ਇਹਨੇ ਨਹਿਰ ਪੱਕੀ ਕਰਨੀ ਸ਼ੁਰੂ ਕਰਤੀ।
ਵਿਆਹ ਨੂੰ ਕੰਮ ਛੇੜ ਲਈ ਬਸ।
ਨਹੀਂ ਨਹੀਂ, ਹੁਣ ਮੇਰੀ ਗੱਲ ਸੁਣ, ਅੰਗਰੇਜ਼ਾਂ ਨੇ ਵੀ ਤਾਂ ਕਿਸੇ ਗੱਲ ਕਰਕੇ ਕੱਢੀ ਸੀ ਨਹਿਰ ਇਹ, ਹੈਂ, ਕੈ ਸਾਲ ਹੋ ਗਏ।
ਹੋਰ ਹੋਰ
ਹੁਣ ਉਹ ਪੱਕੀ ਕਰਨ ਲੱਗ ਗਏ, ਕਹਿੰਦੇ ਸਾਈਡਾਂ ਕਰਨੀਆਂ ਜੀ, ਥੱਲੇ ਕੱਚੀ ਰਹਿਣੀ। ਥੱਲੇ ਤਾਂ ਪਹਿਲਾਂ ਹੀ ਪੱਕੀ ਆ ਉਹ।
ਉਹ ਥੱਲੇ ਪਹਿਲਾਂ ਗਟਕਾ ਪਿਆ ਉਹਦੇ।
ਹਾਂ, ਥੱਲੇ ਤਾਂ ਗੜਕਾ ਨਹੀਂ, ਉਹ ਪੀਚ 'ਚ ਰੱਖੇ ਹੋਏ ਏਡੇ ਏਡੇ ਜਿਵੇਂ ਟਾਈਲਾਂ ਹੁੰਦੀਆਂ।
ਹਾਂ, ਟਾਈਲਾਂ ਬੜੇ ਬੜੇ ਆ ਉਹ ਥੋੜਾ ਮਸਾਲਾ ਵੀ ਹੋਰੇ ਲਾਲ ਲਾਲ ਜਿਹਾ ਹੈ, ਪੱਕਾ ਬਹੁਤ ਆ ਉਹ।
ਹਾਂ ਹਾਂ ਬਾਈ, ਉਹ ਪੱਕਾ ਬਹੁਤ ਆ ਉਹਦੇ ਕੈ ਸਾਲ ਹੋ ਗਏ ਖੜੇ ਹੀ ਸੀ ਉਹ।
ਹੋਰ ਉਹ ਪੁਲ ਉਹਨਾਂ ਨਾਲੇ ਖੜੇ ਆ ਰਾਹ ਅੰਗਰੇਜ਼ਾਂ ਵਾਲੇ।
ਹੂੰ
ਅੱਜ ਆਪਾਂ ਇੱਧਰ ਜਾਂਦੇ ਆ ਆਪਣਾ ਗੜੀ ਇੱਧਰ ਨੂੰ।
ਗੜੀ ਗਲੀ ਨੂੰ ਕਿੰਨੇ ਪੁਲ ਆ ਜੇ, ਮਾਛੀਵਾੜੇ ਵਾਲਾ ਪੁਲ ਵੀ ਡਬਲ ਪੁਲ ਆ, ਨਵਾਂ ਬਣ ਰਿਹਾ, ਪੁਰਾਣਾ ਵੀ।
ਹਾਂ, ਸਾਰੇ ਅੰਗਰੇਜ਼ਾਂ ਦੇ ਬਣੇ ਵੇ ਆ ਉਹ, ਹਨਾ।
ਹਾਂ, ਅੰਗਰੇਜ਼ਾਂ ਦੀ ਬਾਈ ਪਾਲਿਸੀ ਬਹੁਤ ਤਕੜੀ ਸੀ।
ਹੂੰ ਜਿਹੜੀ ਆ ਨਹਿਰ ਟੁੱਟੀ ਇਹਦੇ, ਇਹ ਵੀ ਅੰਗਰੇਜ਼ਾਂ ਦੀ ਬਣੀ ਵੀ ਤੀ, ਜਾਂ ਨਦੀ ਮੈਂ ਟੁੱਟੀ ਗਈ ਜਿਹੜੀ
ਪਹਿਲਾਂ ਅੰਗਰੇਜ਼ਾਂ ਨੂੰ ਭਜਾਈ ਗਏ ਵੀ ਅੰਗਰੇਜ਼ ਬਾਹਰ ਕੱਢਣੇ ਇੰਡੀਆ ਚੋਂ, ਹੁਣ ਅੰਗਰੇਜ਼ਾਂ ਕੋਲ ਜਾਈ ਜਾਂਦੇ ਆ। ਕੁਛ ਨਹੀਂ ਪਤਾ ਲੱਗਦਾ ਸਮੇਂ ਦਾ।
ਹੋਰ ਸਾਨੂੰ ਤਾਂ ਕਾਲੇ ਅੰਗਰੇਜ਼ਾਂ ਨੇ ਆਪਣੇ ਨਹੀਂ ਮਾਰ ਲਿਆ ਸਾਨੂੰ ਤਾਂ। ਨਾ ਠੀਕ ਆ ਗੱਲ, ਇਹ ਉਹਦੇ ਉੱਪਰ ਚਲੇ ਗਏ ਹੈ।
ਹੂੰ, ਗੋਰੇ ਗਏ, ਦੂਏ ਆ ਗਏ, ਹੁਣ ਕਾਲੇ ਆ ਗਏ।
ਹਾਂ
ਨਿੱਗਰ
ਮੈਂ ਗੋਰੇ ਗੋਰੇ ਗਏ, ਭੂਰੇ ਆ ਗਏ,
ਹਾਂ, ਭੂਰੇ ਆ ਗਏ ਇਹਨਾਂ ਨੇ ਹਲੇ।
ਲਾਲ ਭੂਰੇ ਆ ਜਿਹੜੇ
ਨਹੀਂ, ਪਤਾ ਕਿ ਆਪਣੇ ਬਾਈ ਏਰੀਆ ਨੂੰ ਬਹੁਤ ਫਰਕ ਪੈਣਾ ਇਹਦਾ। ਅੱਜ ਦੇ ਨਹੀਂ, ਪੰਜ ਦਸ ਸਾਲ ਨੂੰ ਉਹਨੇ ਪਾਣੀ ਨੂੰ ਆਪਣੇ ਉਹੀ ਕੰਮ।
ਉਹ ਤਾਂ ਪੈਣਾ ਹੀ ਆ।
ਹੋਣਾ ਆਲੇ ਦੁਆਲੇ ਹਾਲ ਆ।
ਹੋ ਹੀ ਹੋ ਹੀ ਜਾਣਾ, ਹੋ ਹੀ ਜਾਣਾ।
ਅੱਜ ਦੇ ਜੇ ਦਸ ਵੀਹ ਸਾਲ ਪਹਿਲਾਂ ਪੱਕੀ ਕਰਦੇ ਫੇਰ ਫਰਕ ਨਹੀਂ ਪੈਣਾ ਤਾਂ ਹੁਣ ਫਰਕ ਪੈਣਾ।
ਉਹ ਇੱਕ ਦੇਖਿਆ ਤੇ ਜੈ ਇੱਧਰ ਦੇਖਿਆ ਜੈਸਲਮੇਰ ਇੱਕ ਨਵੀਂ ਉਹ ਘਟਨਾ ਹੋਈ ਆ, ਦੱਸ।
ਹੂੰ ਹਾਂ ਉਥੇ, ਹਾਂ ਉਹ
ਬੋਰ ਕਰਨੇ ਦੀ ਮਸ਼ੀਨ ਲਾ ਲਈ, ਉਹ ਮਸ਼ੀਨ ਦੇ ਵਿੱਚ ਟਰੱਕ ਦੇ ਵਿੱਚ ਗਿਰ ਗਿਆ, ਦੇਖ ਲਾ ਕਰੋ।
ਥੋੜਾ ਪਾਣੀ ਆਪਣੇ ਆਪਣੇ ਨਿਕਲ ਆ ਗਿਆ
ਪਤਾ ਨਹੀਂ ਪਾਣੀ ਕਿੱਥੇ ਤੇ ਆ ਗਿਆ ਬਾਈ ਇੰਨਾ।
ਰਾਜਸਥਾਨ ਚ ਨਾਲੇ ਹੈ ਨਾ,
ਹਾਂ, ਗਲਤ ਪੱਤਣ ਛੇੜ ਲਿਆ ਕੋਈ ਉਹਨਾਂ ਨੇ।
ਹੂੰ।
ਗਲਤ ਪੱਤਣ ਹੁੰਦਾ, ਪੱਤਣ ਹੁੰਦੇ ਧਰਤੀ ਦੇ ਵੀ, ਕਿਤੇ ਗਲਤ ਪੱਤਣ ਚਲਾ ਲਿਆ ਬੋਰ।
ਅੱਛਾ।
ਉਹ ਗੈਸ ਹੋ ਗਈ ਥੱਲੇ, ਗੈਸ ਹੋ ਗਈ ਤਾਂ ਹੀ ਪਾਣੀ ਬਾਹਰ ਮਾਰਿਆ ਉਹਨਾਂ ਨੇ।
ਥੱਲੇ ਪਤਾ ਨਹੀਂ ਕਿਆ ਚੱਕਰ ਆ, ਉਹ ਦੇਖ ਲਾ ਪਾਣੀ ਆ ਕਿਵੇਂ ਚੱਲਦਾ ਤਾ ਹੈ, ਏਰੀਆ ਭਰਤਾ ਤਾ ਸਾਰੇ ਹੀ ਦੇਖ ਲਾ ਉਹਨੇ।
ਹੋਰ ਉੱਥੇ ਸਾਲਾ ਜਦੋਂ ਯਾਰ ਕਰਦਾ ਜਿਹੜਾ ਹੜ੍ਹ ਆਇਆ ਬੰਦਾ, ਉਹਦਾ ਹੌਲੀ ਹੌਲੀ ਕੰਟਰੋਲ ਹੋਇਆ ਹੈ ਨਾ।
ਹੂੰ। ਬਹੁਤ ਦਿਨ, ਦੋ ਤਿੰਨ ਦਿਨ ਬਾਅਦ ਬੰਦ ਹੋਇਆ।
ਹਾਂ ਦੇਖ ਲੈ ਰੱਬ ਦੇ ਰੰਗ, ਰੱਬ ਦੇ ਰੰਗ ਆ ਬਾਈ।
ਕਲਯੁੱਗ ਆ ਗਿਆ ਬਾਈ। ਰੱਬ ਬਾਈ, ਇਹ ਦੋ ਰੱਬ ਵੀ ਹੋ ਜਾਈ ਜਾਂਦੇ, ਬੰਦੇ ਹੋਈ ਜਾਂਦੇ।
ਹਾਂ ਉਹ ਤਾਂ ਹੋਣਾ ਹੀ ਹੈ, ਰੱਬ ਨੇ ਵੀ ਹੋਣਾ ਵੀ ਚੱਲ ਤੂੰ ਜਿੱਧਰ ਨੂੰ ਚੱਲਣਾ ਮੈਂ ਵੀ ਤੇਰੇ ਨਾਲ ਹੀ ਚੱਲਦਾ ਹੁਣ, ਹੈ ਕਿ ਨਹੀਂ?
ਹੂੰ। ਆਪਣੇ ਵੀ ਇਹੀ ਹਾਲ ਹੋ ਜਾਣਾ ਹੁਣ,
ਟਿਕਟਾਂ ਦੋ ਸਹੀ।
ਆਹ, ਟਿਕਟਾਂ ਦੋ ਲੈ ਲਈ ਚੱਲ ਲੈ।
ਜੇ ਕਿਤੇ ਮੰਡੀਕਰਨ ਖਤਮ ਹੋ ਗਿਆ, ਆਪਣੇ ਵੀ ਆਹੀ ਹਾਲ ਹੋਣਾ ਵੀ ਸ਼ੈੱਡ ਹੁਣ ਜਿਵੇਂ ਇੱਕ ਇੱਕ ਬਣਾਉਂਦੇ ਆਪਾਂ ਰਹਿਣ ਵਾਸਤੇ ਦੋ ਕਮਰੇ, ਦੋ ਕਮਰੇ ਫਸਲ ਨੂੰ ਬਣਾ ਲਿਆ ਕਰਨਗੇ, ਹੋਰ ਕਿਆ।
ਹੂੰ।
ਚੱਕਰ ਪਤਾ ਕਿਆ ਆਪਣੇ
ਬਾਈ ਆਪਾਂ ਨੂੰ ਤਾਂ ਇਹ ਕੰਮ ਕਰਨਾ ਪੈਣਾ, ਆਹ ਵਾਲਾ ਫਸਲ ਵਾਲਾ ਫਸਲ।
ਕਰ ਕਿਹੜਾ?
ਪਰ ਉਹ ਗੱਲ ਆ, ਆਪਾਂ ਇਹ ਛੋਟੇ ਜ਼ਿਮੀਦਾਰ ਆ ਤੇ ਜਿਹੜਾ ਬੰਦੇ ਕੋਲ ਹੈ ਦੋ ਕਿੱਲੇ ਆ,
ਹਾਂ
ਉਹ ਕਿਆ ਕਰੂਗਾ?
ਉਹ ਐਡਾ ਐਡਾ ਛੱਤ ਥੱਕਦਾ ਨਹੀਂ ਉਹ, ਉਹ ਉਹ ਖਰਚਾ ਨਹੀਂ ਇੰਨਾ।
ਨਹੀਂ, ਉਹਨੇ ਖਰਚਾ ਕਿੱਥੇ ਚ, ਉਹਨੇ ਖਰਚਾ ਕਿੱਥੇ ਚ
ਜਿਹੜਾ ਬੜਾ ਏ ਉਹ ਹੈ ਉਹ ਜ਼ਮੀਨ ਨਹੀਂ, ਉਹ ਉਹ ਸਾਰਾ ਉੱਥੇ ਪਾਣੀ ਸਰਦਾ। ਹੁਣ ਕਿਤੇ ਯਾਰ ਜੀ ਪੰਦਰਾਂ ਵੀਹ ਕਿੱਲੇ ਆ, ਉਹਦੀ ਸਾਰੀ ਫਸਲ ਕਿੱਥੇ ਆ ਜਾਊਗੀ ਉਹਦੀ ਯਾਰ?
ਬਾਈ, ਜਿਵੇਂ ਜਿਵੇਂ ਜੱਗੇ, ਜਿਵੇਂ ਨਾ ਸਟੋਰ ਬਣਿਆ ਆਲੂ ਵਾਲੇ, ਉਹ ਹਿਸਾਬ ਹੋ ਜਾ ਕਹਿੰਦੇ ਫਲਾਣੇ ਦੀਆਂ ਇੰਨੀਆਂ ਬੋਰੀਆਂ ਲਾਤੀਆਂ ਜੀ।
ਹਾਂ, ਇਹ ਤਾਂ ਹੁਣ ਪਿੰਡ ਪਿੰਡ ਬਣਨੀ ਮੰਡੀ।
ਜਿੰਦਰ ਮੇਰੀ ਗੱਲ ਸੁਣ ਲੈ ਤੂੰ, ਹੁਣ ਆਪਾਂ- ਅਸੀਂ ਮੰਨ ਕੇ ਚੱਲ ਵੀ ਦਸ ਵੀਹ ਕਿੱਲਿਆਂ ਦੀ ਖੇਤੀ ਕਰਦੇ ਆ, ਧਾਨਾਂ ਦੇ ਦਸ ਕੁ ਕਿੱਲੇ ਹੁੰਦੇ ਸਾਡੇ ਪਾਸ, ਦਸ ਬਾਰਾਂ ਨਹੀਂ ਪੰਦਰਾਂ ਹੋਊਗੇ ਹੱਦ।
ਹਾਂ ਹਾਂ ਹਾਂ, ਭੂਤ ਨਹੀਂ ਘੁਮਾ ਦਿੰਦੇ ਉਹ ਵੀ।
ਉਹ ਲੈ ਸਾਹਮਣੇ ਔਖੇ ਹੋ ਗਏ ਇੱਥੋਂ,
ਫੇਰ ਉਹੀ ਤਾਂ ਗੱਲ ਆ।
ਐ ਕੋ ਐ ਕੀ ਦੋ ਦੋ ਟਰਾਲੀਆਂ ਸਾਂਭ ਹੋਈਆਂ ਪੁੱਛੀ ਤੇ
ਆੜਤੀ ਕਹਿੰਦਾ ਇੱਥੇ ਤਾਰ ਲਓ, ਕਿੱਥੇ ਤਾਰੀਏ?
ਫੇਰ
ਕਦੇ
ਕਿ ਕਿੱਡਾ
ਬਾਈ
ਖੜੀ ਇੱਧਰ ਨੂੰ ਦੇ ਕਾਥਲ, ਕਦੇ
ਢੇਰ
ਲੇਬਰੇ ਬਹੁਤ ਪੈ
ਇੱਧਰ ਨੂੰ ਦੇ,
ਕਿੱਡਾ ਲੱਗਿਆ ਵਾ ਉਹਦਾ।
ਲੇਬਰੇ ਬਹੁਤ ਪੈ ਜਾਂਦੀ ਆ ਯਾਰ।
ਸਾਰੇ ਦਿਨ ਲੱਗਾ ਰਹਿੰਦਾ ਮੈਂ।
ਲੇਬਰ ਛੱਡ, ਤੂੰ ਆਪ ਲੱਗੇ ਰਹਿਣ ਤੇ
ਫੇਰ
ਹੁਣ ਐਮਪੀ ਦੇ ਵਿੱਚ ਲੇਬਰ ਸਸਤੀ ਆ, ਉਹ ਦੋ ਸੌ ਰੁਪਏ ਮਜ਼ਦੂਰ ਦੀ ਲੇਬਰ ਆ।
ਕਾਲੇ ਨੇ ਪਤਾ ਕਿਆ ਕਰਿਆ ਇੱਥੋਂ, ਜਾਂ ਹੁਣ ਇਹ ਮੰਡੀ ਮੈਂ ਨਹੀਂ ਭਰਦੇ, ਦੂਈ ਤਿੰਨ ਮੰਡੀਆਂ ਮੈਂ ਜਿਹਦੀ ਛਿੜਤੀ ਨੇ,
ਹਾਂ। ਅੱਛਾ।
ਜਦ ਸਾਲੀ ਉੱਥੇ ਵੀ ਨਹੀਂ ਭਰੀ, ਫਿਰ ਚੱਕ ਕੇ ਦੋ ਹਜ਼ਾਰ ਰੁਪਇਆ ਉਲਟ ਭਰਾਈ ਦਿੱਤੀ ਐ।
ਉੱਥੇ ਹੀ।
ਹਾਂ ਉਹ ਵੀ ਭਈਆਂ ਦੇ ਫਿਰ ਜਾ ਕੇ ਜੀਰੀ ਹੋਰ ਮੰਡੀ ਮੈਂ ਲੈ ਗਿਆ, ਉੱਥੇ ਦੋ ਹਜ਼ਾਰ ਰੁਪਇਆ ਉਲਟ ਦੇ ਕੇ ਆਇਆ ਉਹਨਾਂ ਨੂੰ ਤਾਰਨੇ ਯਾਰ ਭਰਨੇ ਦਾ।
ਚਲੋ ਜੀ,
ਦੱਸ ਤੂੰ ਪਹਿਲਾਂ ਤਰਾਤੀ ਫਿਰ ਭਰਾਈ ਦੋ ਹਜ਼ਾਰ ਰੁਪਏ ਦੇ ਟਰੈਲੀ ਲਈ ਹੱਦ ਵੀ ਲੱਦ ਕੇ ਲਿਆਇਆ।
ਸਮਾਂ ਗਲਤ ਆ ਗਿਆ।
ਦੱਸ ਤੂੰ ਕਿਆ ਕਰੂਗਾ ਬੰਦਾ?
ਹੁਣ ਲੋਕ ਕਹਿੰਦੇ ਜਿਹੜੇ ਵਿਹਲੇ ਬੈਠੇ ਐ ਕਰਦੇ ਆ ਬਾਈ, ਉਹ ਊਈਂ ਨਹੀਂ ਬੈਠੇ ਹੈਗੇ। ਠੰਡ ਜਾਨੀ ਕਿ ਕਿਹਦਾ ਦਿਲ ਕਰਦਾ ਨਿਆਣੇ ਛੱਡ ਕੇ ਬੈਠਣ ਨੂੰ, ਹੈ ਕਿ ਨਹੀਂ?
ਹੂੰ ਉਹੀ ਗੱਲ ਹੈ ਬਾਈ, ਔਖਾ ਏ।
ਹਾਂ।
ਹਾਂ ਔਖਾ ਏ।
ਤਾਂ ਜੰਮਾ ਸਾਰਾ ਆਪਣੇ ਹੱਥ ਮਾ ਕਰ ਲੈ ਕੰਟਰੋਲ ਯਾਰ।
ਨਹੀਂ ਨਹੀਂ ਬਾਈ, ਇਹ ਤਾਂ ਜਾਣਾ ਚਾਹੀਦਾ।
ਜੇ ਕਿਸਾਨ ਬੈਠੇ ਆ, ਆਪਾਂ ਜਾਂਦੇ ਆ ਉੱਥੇ।
ਹਾਂ, ਮੈਂ ਤੈਨੂੰ ਤਾਂ ਹੀ ਤੈਨੂੰ ਕਹਿ ਕੇ ਵੀ ਚੱਲ ਚੱਲੀਏ ਕਿਸੇ ਦਿਨ ਯਾਰ।
ਹਾਂ, ਮੈਂ ਤਾਂ ਹੁਣ ਆਇਆ, ਮੈਂ ਫੇਰ ਚੱਲਣਾ ਉੱਥੇ,
ਚੱਲ
ਸਮਾਂ ਤਾਂ ਮੈਨੂੰ
ਸਾਡਾ ਚੱਲੀ ਜਾਂਦਾ।
ਆਪਾਂ ਚੱਲ।
ਉਹ ਉਹ ਕਹਿੰਦਾ ਤੇਰਾ, ਕਹਿੰਦਾ ਯਾਰ ਕੋਈ ਕਾਲੇ ਨੂੰ ਕਹਿ ਕਹਿੰਦਾ ਮੈਂ ਵੀ, ਕਹਿੰਦਾ ਕਾਲਾ ਕਹਿੰਦਾ ਚੱਲੂਗੇ ਚੱਲੂਗੇ ਗਗਨ ਪੈਟਰੋਲ ਪੰਪ ਵਾਲਾ ਅੱਜ ਕਹਿੰਦਾ ਮੈਨੂੰ, ਕਹਿੰਦਾ ਜਾਣਾ ਨਹੀਂ।
ਅੱਛਾ।
ਮੈਂ ਕਾਲੇ ਨੂੰ, ਮੈਂ ਕਿਹਾ ਕਾਲੇ ਨੂੰ ਕਹਿ ਐਸਾ ਮੈਂ ਜਾਇਆ ਕਿ ਨਹੀਂ ਤਾਂ ਪਰਸੋਂ ਆਇਆ ਜਾਂ ਉੱਥੇ ਦੋ ਤਿੰਨ ਦਿਨ ਬਾਅਦ।
ਹੂੰ।
ਕਹਿੰਦਾ ਕਾਲਾ ਕਹਿੰਦਾ ਚੱਲੂਗੇ ਚੱਲੂਗੇ, ਮੈਂ ਚੱਲ ਦੇਖਦੇ ਚੱਲੂਗੇ, ਮੈਂ ਕਿਤੇ ਨਹੀਂ।
ਨਹੀਂ ਜਾਣਾ ਯਾਰ, ਮੈਂ ਵੀ ਜਾਣਾ, ਮੈਂ ਜਾ ਹੀ ਨਹੀਂ ਹੋਇਆ।
ਹਾਂ ਹਾਂ
ਜਾਣਾ ਜਾਓ, ਆਈ ਚਲਾਈ ਜਾ ਰੱਖੋ ਉੱਥੇ ਦਾ, ਜੇ ਆ ਗਏ ਤੁਸੀਂ ਦਸ ਦਿਨ ਬਾਅਦ ਫੇਰ ਜਾਓ, ਉੱਥੇ ਤਾਂ ਇਕੱਠ ਚਾਹੀਦਾ।
ਜ਼ਮੀਨਾਂ ਥੋੜ੍ਹੀ ਬਾਈ ਜ਼ਮੀਨ ਨਹੀਂ ਨਹੀਂ, ਇਹ ਨਾ ਸੋਚੋ, ਇਹ ਨਾ ਸੋਚੋ ਵੀ ਜ਼ਮੀਨਾਂ ਨਹੀਂ ਹੈਗੀਆਂ ਸਾਡੇ ਕੋਲ। ਸਾਡੇ ਕੋਲ ਜ਼ਮੀਨ ਜਿਹਦੇ ਕੋਲ ਹੈਗਾ ਉਹ ਪਹੁੰਚੋ।
ਪਹੁੰਚਣਾ ਚਾਹੀਦਾ ਬਾਈ, ਹਾਂ ਪੱਕੀ
ਹਾਂ, ਕੱਲ੍ਹ ਪਤਾ ਕਿਆ ਹੁਣ ਚੱਲ ਸਾਡੇ ਕੋਲ ਜ਼ਮੀਨਾਂ ਨਹੀਂ, ਕਣਕ ਬਾਈ ਅਸੀਂ ਦੋ ਹਜ਼ਾਰ ਰੁਪਏ ਲੈਂਦੇ ਹਾਂ, ਕੱਲ੍ਹ ਨੂੰ ਜੇ ਕਣਕ ਅੱਠ ਦਸ ਹਜ਼ਾਰ ਰੁਪਏ ਕੁਆਂਟਲ ਹੋ ਗਈ ਕਿੱਥੇ, ਫੇਰ ਵੀ ਤਾਂ ਲਵਾਂਗੇ ਹੀ।
ਹੋਈ ਜੇ ਨਾ ਇਹ ਆਹ ਕੰਮ ਹੋ ਗਿਆ, ਇਹ ਇੱਕ ਇੱਕ ਨਹੀਂ ਹੋਣਾ ਇਹ।
ਹੋ ਹੋਏ ਜਾਣੀ। ਹਾਂ, ਮੌਲਾਂ ਜਿਹੜਾ ਪੈਕਟ ਮਿਲਿਆ ਕਰਨਗੇ ਫਿਰ, ਪੰਜ ਕਿਲੋ ਲਿਆਓ, ਆਟਾ ਹੀ ਮਿਲਿਆ ਕਰਨਾ, ਕਣਕ ਕਣਕ ਕਿਤੇ।
ਪੈਕਟ ਮਿਲਣੇ ਸਾਨੂੰ, ਪੈਕਟ ਬਸ। ਦਸ ਲਿਆ, ਦਸ ਲਿਆ, ਪੰਜ ਲਿਆ, ਇੱਕਣਾ ਮਿਲਣਾ ਇਹ।
ਹਾਂ
ਜਿਹੜਾ ਚੌਲ ਮਿਲਦੇ ਨਾ ਬਾਸਮਤੀ ਦੇ ਸੌ ਰੁਪਏ ਕਿੱਲੋ, ਇਹ ਆਟਾ ਦੋ ਸੌ ਰੁਪਏ ਕਿੱਲੋ ਮਿਲਣਾ।
ਹੂੰ ਬਾਈ ਕਣਕ ਦਾ ਹੀ ਰੇਟ ਇੰਨਾ ਹੋ ਜਾਣਾ, ਮਾੜੇ ਬੰਦੇ ਤੇ ਵੱਸ ਦਾ ਹੀ ਕੰਮ ਨਹੀਂ ਰਹਿਣਾ।
ਹੋਰ ਪਹਿਲਾਂ ਜ਼ਮੀਨ ਨਹੀਂ ਛੱਡਣੀ ਐ, ਮੈਂ ਮੈਨੂੰ ਤਾਂ ਲੱਗਦਾ ਨਹੀਂ ਜ਼ਮੀਨ ਰਹਿ ਜੂਗੀ।
ਨਹੀਂ
ਜਿੱਧਰ ਨੂੰ ਮਰਜ਼ੀ ਦੇਖ ਲੈ ਤੂੰ, ਰੋਡ ਬਣਦੇ ਆ ਬਣਦਾ, ਥੋੜ੍ਹਾ ਜਿਹਾ ਬਾਅਦ ਰੋਡ ਆ ਜਾਂਦਾ, ਦੇਖ ਲੈ ਬੜੇ ਬਣਦੇ ਆ।
ਹੁਣ ਆ ਸਾਡੇ ਰੋਡ ਬਣਿਆ ਜਿਹੜਾ ਹੁਣ ਉਹ ਕਿਤੇ ਅੱਗੇ ਸਾਡੇ ਠੇਕੇ ਕੋਲ ਨੂੰ ਨਿਕਲ ਟੱਪਰੀਆਂ ਕੋਲ ਨੂੰ ਆ
ਹਾਂ ਹਾਂ ਹਾਂ।
ਆਹੋ ਹਾਂ ਹਾਂ
ਬੜਾ ਰੋਡ ਨਿਕਲਿਆ ਆ ਚਮਕੌਰ ਨੂੰ ਆਪਾਂ ਝਾੜ ਸਾਹਿਬ ਨੂੰ ਜਾਂਦੇ ਆਉਂਦੇ ਰੋਡ, ਉਦੋਂ ਸੈਦਪੁਰ ਪਿੰਡ ਆਉਂਦਾ, ਦੋ ਤਿੰਨ ਪਿੰਡ ਆਉਂਦੇ ਉੱਥੇ, ਉੱਥੇ ਆਰਮੀ ਬਿਠਾ ਲੈਣੀ ਸਾਰੀ, ਇੱਕ ਪਿੰਡ ਚੱਕ ਹੋਣਾ ਉੱਥੇ ਤੇ ਉੱਥੇ ਆਰਮੀ ਕੈਂਪ ਲੱਗਣਾ।
ਹਾਂ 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 ਹਾਂ। ਫੇਰ
ਦੱਸ ਹੈ।
ਬਹੁਤ ਬਹੁਤ ਪੰਗਾ ਪਾਇਆ ਪਿਆ।
ਬਹੁਤ ਜ਼ਮੀਨ ਬਹੁਤ ਕੰਮ ਹੋਇਆ ਯਾਰ ਬਾਹਰ।
ਜ਼ਮੀਨ ਰਹਿਣੀ ਹੋਣੀ punjab 'ਚ ਤਾਂ ਮੈਨੂੰ ਇਸ ਹਿਸਾਬ ਨਾਲ ਤਾਂ।
ਹਾਂ ਬਾਈ, ਐਡੇ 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 ਡਾਫਾਂ ਲੱਗ ਗਈਆਂ, ਵੀਹ ਵੀਹ ਫੁੱਟ ਉੱਚੇ ਰੋਡ ਆ।
ਇੱਧਰ ਦੇਖੀ ਤੂੰ, ਇੱਧਰ ਨੂੰ ਚੱਲ ਜੀ ਅੰਮ੍ਰਿਤਸਰ ਕਿ ਨਹੀਂ ਨੂੰ।
ਕੱਲ੍ਹ ਨੂੰ ਮੰਨ ਲਾ punjab ਦੇ ਵਿੱਚ ਹਾੜ ਆਉਂਦਾ ਤਾਂ ਨਕ ਪਾਣੀ ਨਿਕਾਸੀ ਕਿੱਧਰ ਨੂੰ ਆ?
ਉਹੀ ਗੱਲ ਹੈ।
ਹੁਣ ਸਾਡਾ ਪਾਣੀ ਨਹਿਰ 'ਚ ਗਿਰ ਜਾਂਦਾ ਆ ਕੇ ਸਾਰਾ। ਸਾਡੇ ਪਿੰਡ ਹਾੜ ਦਾ ਚਾਂਸ ਹੀ ਨਹੀਂ ਤਾਂ ਕੋਈ, ਹੁਣ ਮੂਹਰੇ ਰੋਡ ਬਣ ਗਿਆ, ਨਹਿਰ ਦੇ ਨਾਲ ਨਾਲ ਰੋਡ ਬਣ ਗਿਆ, ਕਿਤੇ ਉਹਨੂੰ ਗੁੰਜਾਇਸ਼ ਹੀ ਨਹੀਂ।
ਹੂੰ
ਪੁਲੀਆਂ ਰੱਖੀਆਂ ਨੇ ਨੇ ਪੁਲੀਆਂ 'ਚ ਨੂੰ ਜੇ ਪਾਣੀ ਆਉਂਦਾ ਕਿੰਨਾ ਖਿੱਚਦੀਆਂ ਪੁਲੀਆਂ ਪਾਣੀ।
ਔਖਾ ਬਾਈ,
ਇਹਦਾ ਬਾਈ ਸੋਚਣਾ ਚਾਹੀਦਾ।
ਇਹੀ ਤਾਂ ਪੰਗਾ ਸਾਲਾ।
ਹਾਂ
ਇੱਥੋਂ ਹੀ ਜਿਹੜੇ ਜਾਂ ਮਿੱਟੀ ਜਿਹੀ ਸਿੱਟੀ ਜਦੇ ਬਹੁਤ ਫਸਲ ਮਰੀ ਹੈ।
ਹੁਣ ਤਾਂ ਇੱਕ ਵੀਡੀਓ ਦੇਖੀ ਆ ਗੱਗੇ, ਜਿਹੜੇ ਕੋਠੇ ਪਰੇ ਧਾਨ ਲਾਉਂਦੇ ਆ,
ਹੂੰ।
ਆਹੋ ਆਹ ਦੇਖੀ ਮੈਂ ਵੀ।
ਦੇਖੀ ਆ ਤਾਂ?
ਹਾਂ
ਹਾਂ ਦੇਖ ਲਓ ਕਿੰਨੀ ਕਿੰਨੀ ਖੇਚਲਾ ਕਰਦੇ ਆ ਬੰਦੇ ਉਹ ਕੋਠੇ ਪਰ ਜੀਰੀ ਲਾਉਂਦੇ ਆ, ਫਿਰ ਜਿਹੜੇ ਪਾਲਦੇ ਆ, ਫਿਰ ਵੱਢਦੇ ਆ ਉਹਨੂੰ ਹੱਥਾਂ ਗੱਲ, ਫਿਰ ਝਾੜਦੇ ਆ।
ਹੋਰ ਹਾਂ
ਦੇਖ ਲੈ ਤੂੰ, ਇਹੋ ਜਿਹਾ ਵੀ ਕਿਤੇ ਸਿਸਟਮ ਆ ਉਹ, ਰੀਅਲ ਵੀਡੀਓ ਆ ਉਹ।
ਹੂੰ ਹੂੰ
ਜਿਹੜੇ ਸਾਹਾਂ ਜ਼ਮੀਨਾਂ ਖ- ਖਤਮ ਹੋ ਰਹੀਆਂ, ਕੰਮ ਹੋ ਹੀ ਜਾਣਾ।
ਹੂੰ ਹੋ ਜਾਣਾ ਬਾਈ, ਜਿਹੜੇ ਹਿਸਾਬ ਨਾਲ ਆਪਾਂ ਬਾਹਰ ਨੂੰ ਜੱਟ ਜੱਟ ਭੱਜੀ ਜਾਂਦੇ ਆ।
ਹੋਰ ਇਹੀ ਕੰਮ ਹੋਣਾ ਬਾਈ ਹੁਣ।
ਹੂੰ ਯਾਰ ਹੁਣ ਜ਼ਿਮੀਂਦਾਰ ਵੀ ਕਿਆ ਕਰੂਗਾ, ਮੇਰੀ ਗੱਲ ਸੁਣ ਗੱਲ।
ਯਾਰ ਜ਼ਿਮੀਦਾਰ ਹੁਣ ਬਾਈ ਲੜਦਾ ਆਪਣੀ, ਜਿੰਨਾ ਜ਼ੋਰ ਉਹਦਾ ਲੜ ਰਿਹਾ ਉਹ, ਠੀਕ ਨੀ ਗੱਲ?
ਹਾਂ ਹਾਂ ਲੜ ਰਿਹਾ ਉਹ। ਹੁਣ ਅਗਲਾ ਕਹਿੰਦਾ ਲੈ ਫਲਾਣੇ ਦੀ ਤੀਹ ਕੁਆਂਟਲ ਜੀਰੀ ਨਿਕਲੇ, ਇਹਦੇ ਰੁਪਈਏ ਬਾ ਵੱਟ ਲਏ, ਪਰ ਉਹ ਖਰਚਾ ਤਾਂ ਨਹੀਂ ਕਿਸੇ ਨੇ ਦੇਖਿਆ।
ਹਾਂ ਖਰਚਾ ਖਰਚਾ ਦੇਖੋ ਤਾਂ ਲੂਰ ਦੇਖੋ ਵੀ ਦੇਰ ਰਾਤ।
ਹਾਂ ਜਿਹੜਾ ਜਿਹੜੇ ਟਾਈਮ ਆਪਾਂ ਘਰਾਂ ਦੇ ਵਿੱਚ ਰਜਾਈਆਂ 'ਚ ਪਏ ਨੇ, ਉਹ ਟਾਈਮ ਵੱਟਾਂ ਤੇ ਫਿਰਦੇ ਹੁੰਦੇ ਆ ਉਹ।
ਹੋਰ ਅਰ ਸੱਪ ਵੀ ਸਾਲਾ ਇਹਨਾਂ ਹਟਦੇ ਪਾਣੀ 'ਚ।
ਨਾ ਨਾ ਬਾਈ, ਉਹਦਾ ਗਾ- ਬਹੁਤ ਧੱਕਾ ਯਾਰ ਇਹ ਇਹ ਤਾਂ ਸ਼ਰੇਆਮ ਧੱਕਾ ਹੈ।
ਹੋਰ ਹੋਰ ਬੁਰਾ ਹਾਲ ਹੈ।
ਹਾਂ ਇਹਦਾ ਜੇ ਕੋਈ ਹੱਲ ਹੋ ਜਾਊਗਾ, ਕੱਟੇ ਏਕਾ ਹੋ ਜਾਊਗਾ ਨਾ, ਤਾਂ ਕੋਈ ਬ- ਬਚ ਜਾਊਗੇ, ਨਹੀਂ ਤਾਂ ਵੀਰੇ ਫਿਰ ਮੌਲ ਪਿੰਡ ਪਿੰਡ 'ਚ ਬਣ ਜਾਣਗੇ।
ਤਾਂ ਵਧੀਆ ਰਹੂੰਗੇ ਜੇ ਇੱਕਣੇ ਹੀ ਲੁੱਟ ਹੋਣਾ। ਬਸ ਬਸ।
ਬਸ ਉੱਥੇ ਵੀ ਲਿਖ ਕੇ ਲਾਇਆ ਹੋਵੇ ਕਣਕ ਅੱਠ ਹਜ਼ਾਰ ਰੁਪਈਏ।
ਹੂੰ
ਕਰਿਓ ਦਿਹਾੜੀਆਂ ਆਪਣੇ ਖੇਤਾਂ ਮਾ ਦਿਹਾੜੀਆਂ ਕਰਿਓ, ਆਪਣਾ ਆਟਾ ਲੈ ਖਾਇਆ ਮੁੱਲ ਦਾ, ਰੋਜ਼ ਦਾ ਰੋਜ਼ ਦਾ ਆਟਾ ਚ
ਹਾਂ ਹਾਂ ਕਰਨੀ ਦਿਹਾੜੀ ਕਰਨੀ ਪੈਣੀ ਆ ਵੀ ਹੋਰ ਕਿਆ। ਹਾਂ ਹਾਂ ਉਹ ਖਾ
ਉਹ ਤਾਂ ਹੈ ਉਹ ਯਾਰ।
ਦਿਹਾੜੀ ਲਈ, ਆਪਣਾ ਆਟਾ ਲੈ ਲਿਆ, ਖਾ ਲਿਆ।
ਇਹੀ ਕੰਮ ਹੋਣਾ ਅੱਗੇ ਵੀ, ਹੋਰ ਕਿਆ ਹੋਣਾ।
ਇਹੀ ਕੰਮ ਹੋਣਾ ਹੁਣ ਤਾਂ। ਜੇ ਨਾ ਵੀ ਜਿਹੜੇ ਕਹਿੰਦੇ ਸੜਕਾਂ ਬੈਠੇ ਆ, ਉਹਨਾਂ ਨਾਲ ਹੀ ਹੋਣਾ।
ਹਾਂ ਯਾਰ ਉਹ ਤਾਂ ਕਹਿੰਦੇ ਮੂਰਖ ਹੈ ਇਹ। ਜਿੱਦਣ ਹੁਣ punjab ਬੰਦ ਹੋਇਆ, ਕਿੰਨੇ ਕਿੰਨੀ ਜਗ੍ਹਾ ਰੌਲਾ ਪਿਆ ਹੈਂ, ਕਿੰਨੀ ਜਗ੍ਹਾ।
ਹਾਂ ਹਾਂ, ਬਹੁਤ ਬਹੁਤ ਜਗ੍ਹਾ ਪਿਆ ਰੌਲਾ ਇਹ।
ਹਾਂ ਇੱਕੋ ਬਾਈ ਦੇ ਲਾ ਕਿੰਨਾ ਪੈਸਾ ਦਾ ਆਪਾਂ ਸਰਦਾਰ ਬੰਦਾ ਕਹਿੰਦਾ ਮੈਂ- ਮੈਨੂੰ ਨੀ ਕੋਈ ਮਤਲਬ, ਮੈਂ ਠੇਕੇ ਤੇ ਕੋਠੇ ਤੇ ਕਣਕ ਬੀਜੀ ਜਾਏ ਸੀ। ਲੈ ਦੱਸ ਕੋਠੇ ਤੇ ਹੋ ਜੂ।
ਕੋਟਰ ਦਾ ਰੌਲਾ ਤਾਂ ਨਹੀਂ ਹੋਣਾ, ਪਾਲਕ ਤਾਂ ਨਹੀਂ ਹੋਣਾ, ਹੋਰ ਕੁਝ ਨਹੀਂ
ਵਾਹ ਧਣੀਆਂ
ਧਨੀਆ ਵੀ ਨਹੀਂ ਹੁੰਦਾ
ਹੋਣਾ ਹੈਗਾ।
ਧਣੀਆਂ ਵੀ ਨਹੀਂ ਹੁੰਦਾ ਹੁਣ ਤਾਂ ਇਹ।
ਕੋਠੇ 'ਤੇ ਕਣਕ ਦੋ ਦਿਨ ਦੀ ਹੋਣੀ ਕਿ ਤੇਰੀ।
ਹਾਂ
ਹਾਂ,
ਪਹਿਲੀ ਗੱਲ ਤਾਂ ਗੋਡੇ ਵਾਲੇ ਹੁਣ ਨਹੀਂ ਭੈਣ ਚੋ ਕੰਮ ਕਰਦੇ। ਓ ਕੋਠੇ 'ਤੇ ਕੋਈ ਕਿਹੜਾ ਜਿਹੜਾ ਕਰੂ ਚਾਲੀ ਵਾਰ।
ਔਖਾ ਹੈ ਬਾਈ,
ਨਹੀਂ ਨਹੀਂ ਬਾਈ, ਉਹਨਾਂ ਦਾ ਸਾਥ ਦਿਓ।
ਸਾਥ ਦੇਣਾ ਚਾਹੀਦਾ।
ਹਾਂ, ਸਾਥ ਦੇਣਾ ਚਾਹੀਦਾ ਵੀ ਸਿਸਟਮ ਜਿਹੜਾ ਹੈ ਨਾ, ਤਾਂ ਹੀ ਬਾਈ ਸਰਕਾਰਾਂ ਡਰਨਗੀਆਂ।
ਨਹੀਂ ਗੜਬੜ ਗੜਾ ਜਾਣਾ ਜਾਂਦੀ।
ਜੇ ਆਪਾਂ ਹੀ ਪਾੜ ਗਏ ਫਿਰ ਸਰਕਾਰਾਂ ਨੇ ਕੁਛ ਨਹੀਂ ਕਰਨਾ।
ਹੂੰ
ਉਹਨਾਂ ਕਹਿਣਾ ਇਹਦਾ ਪਾਟੇ ਹੋਏ ਹੋ, ਹੁਣ ਪਾਟੇ ਹੀ ਹੋਏ ਆ।
ਹਾਂ
ਜਿਵੇਂ ਪਹਿਲਾ ਮੋਰਚਾ ਲੱਗਿਆ ਤਾ, ਕਿੰਨਾ ਕਿੰਨਾ ਮੈਂ ਕਹਿੰਦਾ ਮੈਂ ਤਾਂ ਡਰ ਪਿਆ ਹਰਾ ਸਰਕਾਰਾਂ ਨੂੰ, ਦਿਨ ਰਾਤ ਮਿੰਟ ਮਿੰਟ ਦਾ ਭੈ ਖਾਂਦਾ ਤਾ ਉਹਨਾਂ ਨੂੰ।
ਹਾਂ ਸਾਰੇ। ਹੋਰ ਹੋਰ
ਪਰ ਹੁਣ ਬੰਦ ਕਿਸਾਨ ਜਥੇਬੰਦੀ ਕੋਈ ਕਿਸੇ ਦਾ ਮੂੰਹ ਕਿੱਧਰ ਨੂੰ ਆ, ਕੋਈ ਕਿਸੇ ਦਾ ਮੂੰਹ ਕਿੱਧਰ ਨੂੰ ਆ। ਬਾਕੀ ਡੱਲੇ ਵਾਲਾ ਲੈ ਲਾ ਬਾਪੂ ਡਟਿਆ ਬੈਠਾ।
ਡਟਿਆ ਬੈਠਾ ਵਿਚਾਰਾ। ਹਾਂ
ਉਹਨੇ ਕਿਹੜਾ ਉਹਦੇ ਬਾਈ, ਉਹਨੇ ਕਿਆ ਲੈ ਜਾਣਾ, ਉਹਨੂੰ ਕਿਆ ਚੱਟੀ ਪਈ, ਉਹ ਕਾਹਦੇ ਕਰਕੇ ਵੀ ਗਾਹਾਂ ਵਾਲੀਆਂ ਨਸਲਾਂ ਬਚਾਉਣ ਨੂੰ ਬੈਠਾ ਉਹ।
ਹੋਰ
ਉਹਨਾਂ ਦੀ ਤਾਂ ਲੰਘ ਗਈ।
ਇਕੱਠ ਬਹੁਤ ਆ ਨਿੰਦਰ ਉਦਣ।
ਹਾਂ ਨਹੀਂ ਵਧੀਆ ਬਾਈ।
ਹਾਂ ਇਕੱਠ ਬਹੁਤ ਆ ਉਦਣ।
ਨਹੀਂ ਹੁਣ ਬੰਦੇ ਪਤਾ ਕਿਆ ਹੈ, ਹੁਣ ਉਹ ਦੂਏ ਲੋਟ ਹੋ ਗਏ।
ਹੂੰ
ਅਗਲਾ ਕਹਿੰਦਾ ਛੱਡੋ ਪਰੇ ਜਥੇਬੰਦੀ ਨੂੰ, ਡਾਇਰੈਕਟ ਤੋਰੋ, ਡਾਇਰੈਕਟ ਤੋਰੋ ਬਸ ਗੱਲ।
ਜਾਂ ਆਉਂਦੇ ਆ ਯਾਰ, ਉਹਨਾਂ ਜਥੇਬੰਦੀਆਂ ਦੇ ਬੰਦੇ ਆਉਣ ਲੱਗ ਗਏ, ਆਉਣ ਲੱਗ ਗਏ।
ਹਾਂ ਹਾਂ ਡਾਇਰੈਕਟ ਤੋਰੋ ਯਾਰ। ਆਪਾਂ ਜਥੇਬੰਦੀਆਂ ਨੇ ਕਿਹਾ ਉੱਥੇ
ਹੂੰ ਆਉਂਦਾ
ਆਪਣਾ ਡਾਇਰੈਕਟ ਜਾਓ।
ਹੈਂ? ਆਇਆ ਆਇਆ ਆਇਆ।
ਇਹ ਤਾਂ ਜੇ ਜਾਉਂਗੇ ਕੋਈ ਹੱਲ ਹੋ ਜਾਊਗਾ, ਨਹੀਂ ਤਾਂ ਭਰਾਵਾ ਫੇਰ ਤੈਨੂੰ ਪਤਾ ਹੀ ਆ।
ਹਾਂ ਹਾਂ ਹਾਂ
ਹੁਣ ਤੇਰੇ ਸਾਹਮਣੇ ਦੇਖ ਲੈ ਤੂੰ, ਇੱਧਰ ਨੂੰ ਜਾਂ ਖਨੌਰੀ ਬਾਰਡਰ ਦੇ ਉੱਥੇ ਏਡੇ ਨੇ ਕੰਧਾਂ ਕਰਤੀਆਂ, ਇੱਧਰ ਏਡੇ ਨੇ ਕੰਧਾਂ ਕਰਤੀਆਂ, ਕੰਡਾ ਤਾਰਾਂ ਲਾਤੀਆਂ ਹੈਂ।
ਹੂੰ ਹੋਰ ਕਿਆ ਯਾਰ।
ਜੇ ਕੋਈ ਗਾਹਾਂ ਨੂੰ ਵੱਧਦਾ, ਕਿਸੇ ਦੇ ਗੋਲਾ ਵੱਜਿਆ ਹੈਂ, ਕਿੰਨੇ ਸ਼ਹੀਦ ਹੋ ਗਏ, ਕੋਈ ਗੱਲ ਸੁਣਵਾਈ ਹੋਈ ਆ ਹੈਂ?
ਹੂੰ ਹਾਂ ਹਾਂ ਉਹ ਯਾਰ
ਜਿਹੜਾ ਪਹਿਲਾ ਸੰਘਰਸ਼ ਦਾ ਉਹ 'ਚ ਕਿੰਨਾ ਬਹੁਤ ਆ, ਏਕਾ ਦਾ ਉਹ 'ਚ, ਏਕੇ 'ਚ ਦਮ ਆ।
ਏਕਾ ਤਾਂ ਬਾਈ ਸਾਰੇ ਜਥੇਬੰਦੀ ਇੱਕ ਤੀਆਂ, ਇੱਕ ਸਟੇਜ ਤਾਂ ਹੈ ਕਿ ਨਹੀਂ?
ਹਾਂ ਇੱਕ ਬਾਈ ਦਮ ਤਾਂ ਏਕੇ 'ਚ। ਜਿਹੜਾ ਹੁਣ
ਜਿਹੜੇ ਹੁਣ ਨਹੀਂ ਵੜਦੇ ਵਿੱਚ ਇਹਦੇ ਆ ਕੇ ਉਹ ਕਿਆ ਸਮਝੂਗੇ ਵੀ ਅਸੀਂ ਕਾਮਯਾਬ ਹੋ ਗਏ।
ਨਾ ਪਿੰਡ 'ਚ ਵੀ ਮੰਨਦੇ ਨੇ ਕਿਸੇ ਨੇ।
ਆਹ ਫਿਰ ਸਭ ਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ ਹੈ ਨਾ।
ਹਾਂ ਜੇ ਤਾਂ ਕੋਈ ਹੱਲ ਹੋ ਜਾਊਗਾ ਤਾਂ ਤਾਂ ਠੀਕ ਆ, ਨਹੀਂ ਤਾਂ ਫਿਰ ਤੈਨੂੰ ਪਤਾ ਹੀ ਹੋਵੇ।
ਹਾਂ
ਹੁਣ ਉਧਰ ਇਹੀ ਹਾਲ ਐਮ ਪੀ ਦੇ ਵਿੱਚ ਬਾਈ।
ਹੋਰ ਕਿਆ।
ਹੁਣ ਲੱਖੇ ਸਿਧਾਣੇ ਉਹ ਨਹੀਂ ਆ, ਕਿੰਨਾ ਉਧਰ ਜਾ ਕੇ ਦਿਖਾਉਂਦੇ ਆ ਹੈਂ, ਕਿੱਥੇ ਕਿੱਥੇ ਤੱਕ ਜਾਂਦੇ ਆ ਦੇਖ ਲੈ ਵਿਚਾਰੇ ਉਹ।
ਹੂੰ ਹੋਰ ਹੂੰ
ਭਾਨਾ ਸਿੱਧੂ ਹੋ ਗਿਆ, ਲੱਖਾ ਸਿਧਾਣਾ ਹੋ ਗਿਆ, ਸਾਰਾ ਹਾਲ ਦਿਖਾਉਂਦੇ ਜਾ ਕੇ ਉਹ ਵੀ ਆਹ ਚੀਜ਼ਾਂ ਪੰਜਾਬੀ ਉਹ ਸਮਝੀ ਹੋ ਜੇ ਵੀ ਬਈ ਅਸੀਂ ਜਾਂਦੇ ਹੀ ਯਾਰ ਸਾਰਾ ਮਾ ਹਾਂ ਸਾਰਾ ਅਸੀਂ ਮੈਂ ਕਹਿੰਦਾ ਕੋਨਾ ਕੋਨਾ ਖਾ ਲਏ ਸਾਰੇ ਸਟੇਟਾਂ ਦਾ ਸਾਰੇ।
ਤੁਸੀਂ ਦੇਖੀ ਸਾਰੀ ਐਮਪੀ ਦੇਖੀ ਤੁਸੀਂ, ਸਾਰੇ ਘੁੰਮ ਕੇ ਦੇਖੇ। ਆਓ ਫਿਰ ਫੇਰ
ਕੋਈ ਕਿਤੇ ਹਰਿਆਣੇ punjab ਨੂੰ ਛੱਡ ਕੇ ਉਹ ਨਜ਼ਾਰਾ ਨਹੀਂ, ਟਰਾਲੀ ਭਰੀ ਚੱਲ ਮੰਡੀ, ਪੱਖਾ ਲੱਗਿਆ ਚੱਲ ਆਪਣਾ ਪਰਚੀ ਫੜੀ ਘਰ ਨੂੰ ਆ ਗਿਆ।
ਹਾਂ
ਉੱਥੇ ਤਾਂ ਫਸਲਾਂ ਅੰਦਰ ਭਰ ਲਓ ਯਾਰ, ਕਿਤੇ ਵਾਢੀ ਹੋ ਗਈ, ਵਾਢੀ ਦੇ ਇੱਕ ਡੇਢ ਮਹੀਨਾ ਬਾਅਦ ਵਪਾਰੀ ਬੈਠਣਗੇ, ਕੋਈ ਕਿਤੇ ਦਾ ਵਪਾਰੀ ਆਉਂਦਾ, ਕੋਈ ਕਿਤੇ ਕਿਤੇ ਨਾ ਕਿਸੇ।
ਹੂੰ ਮਨ ਮਰਜੀ ਦਾ ਰੇਟ ਲਾਉਂਗੇ।
ਜਿੱਥੇ ਵਪਾਰੀ ਚੰਗੇ ਆਉਂਦੇ ਉੱਥੇ ਰੇਟ ਚੰਗਾ ਮਿਲ ਜਾਂਦਾ।
ਹਾਂ
ਜਿੱਥੇ ਹੁਣ ਮਾੜੇ ਮੋਟੇ ਵਿਚਾਰੇ ਹੁਣ ਆਪਣੇ ਮੰਨ ਲਾ ਵੀ ਜਿਵੇਂ ਇੱਧਰ ਨੂੰ ਵਿੱਚ ਨੂੰ ਬਵੇਟ ਚ ਨੂੰ ਉਧਰ ਜੀ ਆਉਣਾ ਹੀ ਨਹੀਂ ਵਪਾਰੀ।
ਆਹੋ ਫਿਰ
ਉੱਥੇ ਇੱਕ ਅੱਧੇ ਨੇ ਜਾਣਾ, ਉਹਨੇ ਆਪਣੀ ਮਨ ਮਰਜ਼ੀ ਕਰਨੀ, ਉਹਨੂੰ ਪਤਾ ਹੀ ਵਪਾਰੀ ਘੱਟ ਆਉਂਦੇ, ਮੈਂ ਇਕੱਲਾ ਹੀ ਤਾਂ ਹੈਗਾ, ਲਿਜਾਣੀ ਤਾਂ ਮੈਂ ਹੀ ਆ।
ਹੂੰ ਹੂੰ
ਮੈਂ ਹੁਣ ਕਿਸਾਨ ਵਿਚਾਰਾ ਕਿਆ ਕਰੂਗਾ? ਉਹਨੇ ਗਾਹਾਂ ਵਾਲੀ ਫਸਲ ਦਾ ਵੀ ਦੇਖਣਾ, ਘਰ ਵੀ ਦੇਖਣਾ, ਨਿਆਣੇ ਵੀ ਦੇਖਣੇ ਆ, ਸਾਰੇ ਗੱਲਾਂ ਬਾਤਾਂ ਦੇਖਣੀਆਂ।
ਹੋਰ ਹਾਂ ਹਾਂ ਜੀ ਹਾਂ।
ਲੈ ਦੇਖ ਹਵਾ ਕਹੀਂ ਠੰਡੀ ਆਉਂਦੀ ਹੈ।
ਹੂੰ, ਹਵਾ ਬਹੁਤ ਠੰਡੀ ਚੱਲਦੀ ਹੈ।
ਹੈਂ, ਪਹਿਲਾਂ ਉੱਥੇ ਲਾਏ ਕਰਦੇ ਸੀ।
ਠੰਡ ਤਾਂ ਬਾਈ ਕਣਕ ਨੂੰ ਨਜ਼ਾਰਾ ਹੈ, ਜਿਹੜੇ ਹਿਸਾਬ ਨਾਲ ਠੰਡ ਪਹਿਲਾਂ ਪਹਿਲਾਂ ਪਈ ਹੋਣੀ ਸੀ।
ਧੁੰਦ ਆ ਗਈ ਪੂਰੀ।
ਧੁੰਦ ਆ ਗਈ ਬਸ ਹੁਣ, ਹਵਾ ਆ ਗਈ, ਭੈਣੀ ਦਿਖਣੇ ਤੇ ਹਟ ਜਾਣੀ ਹੁਣ।
ਨਹੀਂ, ਆ ਜਿਹੜੇ ਹਿਸਾਬ ਨਾਲ ਠੰਡ ਪਹਿਲਾਂ ਪਹਿਲਾਂ ਐਂ ਲੱਗਦਾ ਪੈਣੀ ਓ ਨਹੀਂ ਹੈਂ, ਕਣਕਾਂ ਵੀ ਭੱਜੀਆਂ ਹੋਣੀਆਂ ਦੀਆਂ ਵੀ ਇਹ ਮਾਰਚ 'ਚ ਵੱਢ ਹੋਈ ਹੋਣੀ ਦੀਆਂ।
ਹੂੰ। ਹੋਰ ਲੈ ਹੁਣ ਜੇ ਆ ਠੰਡ ਨਾ ਪੈਂਦੀ, ਨਾਲੀ ਚੜ ਗਈ ਦੀ ਕਣਕ।
ਹਾਂ ਹਾਂ, ਫਾਇਦਾ ਬਾਈ ਦਾ ਠੰਡ ਦਾ, ਇਹਦਾ ਜ- ਸਰੀਰਾਂ ਨੂੰ ਵੀ ਜ਼ਰੂਰੀ ਆ, ਇਹ ਬੰਦੇ ਨੂੰ ਵੀ ਠੰਡ ਜ਼ਰੂਰੀ ਆ।
ਇਹ ਤਾਂ ਖੜ ਗਈ ਕਣਕ ਹੁਣ। ਨਹੀਂ, ਨਾਲੀ ਚੜ ਗਈ ਦੀ ਬੱਲਾ ਨਿਕਲਿਆ ਹੁਣ ਤੇ ਦਸ ਦਿਨ ਤਾਈਂ। ਠੰਡ ਜ਼ਰੂਰੀ ਹੈ। ਸਿੱਧੇ ਪਿੰਡ ਦੀ ਆਏ ਤਾਂ।
ਹਾਂ, ਪਿੰਡ ਤੇ ਹੀ ਆਇਆ ਤਾ।
ਠੀਕ ਹੈ।
ਆਜੀ ਦਾ ਜਦੋਂ ਹੌਲ ਜਿਹਾ ਉੱਠਦਾ
ਨਾ ਨਾ ਵਧੀਆ, ਕਿਹੜੇ ਦੂਰ ਹੈ?
ਨਾ।
ਅੱਧੇ ਘੰਟੇ ਦਾ ਰਸਤਾ ਹੈਗਾ, ਅੱਧਾ ਤਾਂ ਲੱਗ ਹੀ ਜਾਂਦਾ ਐ ਟਾਈਮ ਤਾਂ ਅੱਧਾ ਲੱਗ ਜਾਂਦਾ।
ਪੰਦਰਾਂ ਆਟਾ ਲਾਈਟਾਂ ਲੂਟਾਂ ਮੈਂ ਪੰਦਰਾਂ ਉਹ ਜਿਹੜੇ ਪੰਦਰਾਂ ਮਿੰਟ ਦਾ ਰਾਹ ਏ।
ਆਹੋ ਐ ਆਹੋ ਐ ਟਾਈਮ ਤਾਂ ਅੱਧਾ ਲੱਗੂ।
ਹਾਂ, ਆਣਾ ਹੁਣ ਤਾਂ ਲੱਗ ਜਾਂਦਾ।
ਲਾਈਟਾਂ ਸਾਲੀਆਂ ਅੱਖਾਂ 'ਚ ਬਹੁਤ ਪੈਂਦੀਆਂ।
ਹੂੰ।
ਹੂੰ।
ਬਾਕੀ ਐਂ ਵੀ ਚੱਲ ਜਿੱਥੇ ਪਿਆਰ ਹੁੰਦਾ ਬੰਦਾ ਉੱਥੇ ਹੀ ਆਉਂਦਾ ਹੈ ਕਿ ਨਹੀਂ?
ਨਾ ਨਾ ਠੀਕ ਹੈ। ਹੋਰ ਯਾਰ ਨਾਲੇ ਸਭ ਕੁਝ।
ਹਾਂ, ਹੁਣ ਜਿੱਥੇ ਬਾਈ ਕੋਈ ਬ- ਬੰਦਾ ਸਿੱਧੇ ਮੂੰਹ ਬੁਲਾਵੇ ਉੱਥੇ ਕਿਹੜਾ ਜਾਂਦਾ ਹੈ ਕਿ ਨਹੀਂ?
ਨਾ ਨਾ ਠੀਕ ਹੈ, ਵਜ੍ਹਾ ਹੈ ਉਹ ਹੈ।
ਹਾਂ,
ਹਾਂ
ਜਿੱਥੇ ਬਾਈ ਪਿਆਰ ਮਾ ਬੰਦੇ ਇੱਜ਼ਤ ਮਾਣ ਕਰਨਗੇ ਉੱਥੇ ਹੀ ਬੰਦਾ ਭੱਜਿਆ ਜਾਂਦਾ ਵੀ ਨਹੀਂ ਯਾਰ।
ਹਾਂ।
ਬਾਕੀ ਐਂ ਵੀ ਸਾਰੇ ਪਿੰਡ ਨਾਲ ਤਾਂ ਬਣੀ ਪਈ ਹੈ।
ਕਾਲੇ ਮੈਂ ਕਾਲੇ ਮੈਂ ਜਾਇਆ ਕਿ ਵੀ ਆਇਆ ਸਿੱਧਾ?
ਮੈਂ ਕਾਹਨੂੰ ਇਹ ਧਾਰਾਂ ਧੂਰਾਂ ਚ ਆਉਂਦਾ ਹੋਣਾ।
ਆਹੋ, ਚੱਲ ਹੁਣ ਤਾਂ ਨਹੀਂ ਹੋਗਾ, ਹੁਣ ਤਾਂ ਸਿੱਧਾ ਘਰ ਜਾਈ ਫੇਰ ਮਿਲਣੀ।
ਹਾਂ, ਫੇਰ ਜਾਊਂਗਾ, ਫੇਰ ਆਊਂਗਾ ਦਿਨ ਚ ਕਿਸੇ ਦਿਨ।
ਫੋਨ ਤਾਂ ਆ ਲਿਆ ਹੁਣ।
ਕਾਲੇ ਦਾ ਕਿਆ ਕਹਿੰਦਾ ਤਾ?
ਹੂੰ।
ਕਿਆ ਕਹਿੰਦਾ?
ਕੁਛ ਨਹੀਂ ਕਹਿੰਦਾ ਕਿ ਕੋਈ।
ਹੂੰ।
ਫੇਰ ਜਾ ਕੇ ਆਊਂਗਾ ਕਿਸੇ ਦਿਨ ਚ ਆਊਂਗਾ। ਹੁਣ ਉਹ ਨਾਲ ਇੱਕ ਮੁੰਡਾ ਆ ਗਿਆ ਬੜਾ,
ਛੋਟ ਸੁੱਤਾ ਹੀ ਪਿਆ ਜਾਂ ਵਿੱਚ ਬਾ ਬੈਲਟ ਲਾ ਕੇ ਪਾ ਦੇ ਹੁਣ ਉਹਨੂੰ।
ਬਈ ਸੌਂ ਗਿਆ ਬਸ ਉਹ ਤਾਂ ਹੁਣ ਉਹਨੇ
ਇਹ ਤਾਂ ਨਿਕਲ ਜਾ ਭਾਈ, ਇਕੱਠਾ ਆ ਆ ਗਈ, ਉਸ ਆ ਗਈ ਬਹੁਤ।
ਆ ਗਈ ਧੁੰਦ, ਧੁੰਦ
ਬਾਹਰ ਨਿਕਲਦਾ ਹੈ।
ਇਜਾਜ਼ਤ ਤਾਂ ਕਰਦੀ ਆ।
ਧੁੰਦ ਲੱਗੀ ਹੁਣ ਪੂਰੀ।
ਚਲੋ ਠੀਕ ਹੈ, ਵੀਡੀਓ ਵੀ ਕਰ ਦਿੰਦੇ ਬੰਦ ਭਾਈ।
ਹੋਰ ਹੁਣ।
ਹੋਰ ਜੀ, ਠੀਕ ਆ ਜੀ।
ਫਿਰ ਮਿਲਦੇ ਆ ਕੱਲ ਨੂੰ।